ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਦੇ ਚੱਲਦਿਆਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਮਾਣਯੋਗ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਮਨਿੰਦਰ ਸਿੰਘ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਤੇ ਨਾਲ ਦੀ ਨਾਲ ਸ਼੍ਰੀ ਲਖਵਿੰਦਰ ਸਿੰਘ ਡੀਐਸਪੀ ਅਟਾਰੀ ਦੀ ਅਗਵਾਈ ਵਿੱਚ ਥਾਣਾ ਘਰਿੰਡਾ ਪੁਲਿਸ ਵੱਲੋਂ ਦੋ ਕਿਲੋ ਹੈ/ਰੋਇਨ ਤੇ ਇੱਕ ਮੋਟਰਸਾਈਕਲ ਸਮੇਤ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਸਾਰੀ ਜਾਣਕਾਰੀ ਮੀਡੀਆ ਨਾਲ ਸਾਂਝੀ ਕਰਦਿਆਂ ਹੋਇਆਂ ਲਖਵਿੰਦਰ ਸਿੰਘ ਡੀਐਸਪੀ ਅਟਾਰੀ ਵੱਲੋਂ ਦੱਸਿਆ ਗਿਆ ਕਿ ਥਾਣਾ ਘਰਿੰਡਾ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਕਰਮਜੀਤ ਸਿੰਘ ਤੇ ਮਹਾਨ ਸਿੰਘ ਦੇ ਪਾਕਿਸਤਾਨੀ ਨਸ਼ਾ ਤਸਕਰਾਂ ਦੇ ਨਾਲ ਲਿੰਕ ਨੇ, ਤੇ ਜਿਸ ਤੋਂ ਬਾਅਦ ਉਹਨਾਂ ਵੱਲੋਂ ਆਖਿਆ ਗਿਆ ਕਿ pakistan ਤੋਂ ਡਰੋਨ ਰਾਹੀਂ ਉਹ ਹੈ/ਰੋਇਨ ਮੰਗਵਾ ਕੇ ਇੱਧਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਪਲਾਈ ਕਰਦੇ ਨੇ। ਤਾਂ ਤੁਰੰਤ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਦੋ ਕਿਲੋ ਹੈ/ਰੋਇਨ ਸਮੇਤ ਇੱਕ ਮੋਟਰਸਾਈਕਲ ਦੇ ਨਾਲ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਹੁਣ ਮਾਮਲੇ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ।
ਤੁਸੀਂ ਤੁਹਾਨੂੰ ਵੱਡੀ ਕਾਮਯਾਬੀ ਮਿਲੀ, ਇਹਦੇ ਬਾਰੇ ਕੀ ਜਾਣਕਾਰੀ?
ਇਸ ਦੇ ਨਾਲ ਹੀ ਇੱਕ ਐਫ ਆਈ ਆਰ ਅਸੀਂ ਮਾਨਯੋਗ ਅ, ਸਾਡੇ ਡੀਆਈ ਸਰ ਅਤੇ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਇੱਕ ਘਰਿੰਡੇ ਸਾਨੂੰ ਕਾਮਯਾਬੀ ਮਿਲੀ ਆ, ਜਿਹਦੇ 'ਚ ਦੋ ਦੋਸ਼ੀ ਸੀ, ਕਰਮਜੀਤ ਸਿੰਘ ਉਰਫ ਕਰਮਾ ਅਤੇ ਮਾਨ ਸਿੰਘ ਮੰਨੂ ਪੁੱਤਰ ਅਵਤਾਰ ਸਿੰਘ ਵਾਸੀ ਬੁਰਜ ਅਤੇ ਰਾਜਾ ਤਾਲ। ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਦੋ ਕਿਲੋ ਦੇ ਕਰੀਬ, ਦੋਨਾਂ ਕੋਲੋਂ ਕਿਲੋ ਕਿਲੋ ਦੇ ਕਰੀਬ ਜਿਹੜੀ ਆ ਦੋ ਕਿਲੋ ਹੈ/ਰੋਇਨ ਬਰਾਮਦ ਕਰਕੇ ਇਹਨਾਂ ਦੇ ਮੁਕੱਦਮਾ ਨੰਬਰ ਚੁਹੱਤਰ ਥਾਣਾ ਘਰਿੰਡਾ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਦਰਜ ਕੀਤਾ ਗਿਆ। ਇਹਨਾਂ ਕੋਲ ਇਹ ਦੋ ਕਿਲੋ ਦੀ ਬਰਾਮਦਗੀ ਹੋਈ ਆ ਔਰ ਜਿਹੜੀ ਇਹਨਾਂ ਦੇ ਸਬੰਧ ਸੀ ਉਹ pakistan ਤੋਂ ਮੰਗਵਾਉਂਦੇ ਸੀਗੇ ਡਰੋਨ ਰਾਹੀਂ। ਤੋਂ ਇਹਨਾਂ ਦੇ ਹੋਰ ਵੀ ਜਿਹੜੀ ਆ ਪੜਤਾਲ ਕਰ ਰਹੇ ਆ ਕਿ ਕਿਵੇਂ ਕਿਵੇਂ ਇਹਨਾਂ ਦਾ ਮਾਲ, ਇਹਨਾਂ ਨੇ ਹੋਰ ਕੋਈ ਕੰਸਾਈਨਮੈਂਟਾਂ ਵੀ ਲਈਆਂ ਨੇ। ਉਹ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਆ ਮਜ਼ੀਦ ਪੁੱਛਗਿੱਛ ਇਹਨਾਂ ਕੋਲੋਂ ਹੋਰ ਕਰਾਂਗੇ।
ਸਰ, ਇਹਨਾਂ ਦੇ ਕੋਈ ਪਿਛਲੇ ਕਰਾਰ ਤੇ ਆਪਣਾ ਰਿਕਾਰਡ ਕੀ ਹੈ? ਕੋਈ ਪਰਚੇ ਇਹਨਾਂ ਦੇ, ਕੋਈ ਕੁਛ?
ਪਿਛਲੇ ਇਹਨਾਂ ਦਾ ਖੁਦ ਤੇ ਤੇ ਇਹਨਾਂ ਦੇ ਪਰਚਾ ਨਹੀਂ ਹੈਗਾ, ਲੇਕਿਨ ਇਹਨਾਂ ਦਾ ਯਾਰ ਦੋਸਤ ਅੰਦਰ ਨੇ ਇੱਕ ਦੋ, ਜਿਨ੍ਹਾਂ ਨੇ ਇਹਨਾਂ- ਇਹਨਾਂ ਦੇ ਸੰਪਰਕ 'ਚ ਸੀਗੇ ਵੀ ਤੁਸੀਂ ਇਹਨਾਂ ਨੂੰ ਸਮਾਨ ਮੰਗਵਾ ਲਿਓ, ਉਹਨਾਂ ਦੇ ਸੰਪਰਕ 'ਚੋਂ ਹੀ ਇਹਨਾਂ ਨੇ ਮੰਗਵਾਇਆ।
ਤੇ ਸਰ, ਕਿੰਨੀ ਦੇਰ ਹੋ ਗਈ ਇਹਨਾਂ ਨੂੰ ਕੰਮ ਕਰਦੇ ਜਿਹੜੇ ਬੜੇ?
ਇਹ ਕਾਫੀ ਦੇਰ ਦੇ ਲੱਗੇ ਆ। ਇਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਜ਼ਰੂਰ ਕਰਕੇ ਤੁਹਾਨੂੰ ਜਲਦੀ ਇਹਦਾ ਖੁਲਾਸਾ ਕਰਾਂਗੇ।
ਕੀ ਕਾਰਵਾਈ ਕੀਤੀ ਗਈ?
ਇਹਨਾਂ ਦੇ ਐਨਡੀਪੀਐਸ ਦਾ ਮੁਕੱਦਮਾ ਦਰਜ ਕਰਤਾ ਦੋਨਾਂ ਦੇ।
ਤੁਸੀਂ ਤੁਹਾਨੂੰ ਵੱਡੀ ਕਾਮਯਾਬੀ ਮਿਲੀ, ਇਹਦੇ ਬਾਰੇ ਕੀ ਜਾਣਕਾਰੀ?
ਇਸ ਦੇ ਨਾਲ ਹੀ ਇੱਕ ਐਫ ਆਈ ਆਰ ਅਸੀਂ ਮਾਨਯੋਗ ਅ, ਸਾਡੇ ਡੀਆਈ ਸਰ ਅਤੇ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਇੱਕ ਘਰਿੰਡੇ ਸਾਨੂੰ ਕਾਮਯਾਬੀ ਮਿਲੀ ਆ, ਜਿਹਦੇ 'ਚ ਦੋ ਦੋਸ਼ੀ ਸੀ, ਕਰਮਜੀਤ ਸਿੰਘ ਉਰਫ ਕਰਮਾ ਅਤੇ ਮਾਨ ਸਿੰਘ ਮੰਨੂ ਪੁੱਤਰ ਅਵਤਾਰ ਸਿੰਘ ਵਾਸੀ ਬੁਰਜ ਅਤੇ ਰਾਜਾ ਤਾਲ। ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਦੋ ਕਿਲੋ ਦੇ ਕਰੀਬ, ਦੋਨਾਂ ਕੋਲੋਂ ਕਿਲੋ ਕਿਲੋ ਦੇ ਕਰੀਬ ਜਿਹੜੀ ਆ ਦੋ ਕਿਲੋ ਹੈ/ਰੋਇਨ ਬਰਾਮਦ ਕਰਕੇ ਇਹਨਾਂ ਦੇ ਮੁਕੱਦਮਾ ਨੰਬਰ ਚੁਹੱਤਰ ਥਾਣਾ ਘਰਿੰਡਾ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਦਰਜ ਕੀਤਾ ਗਿਆ। ਇਹਨਾਂ ਕੋਲ ਇਹ ਦੋ ਕਿਲੋ ਦੀ ਬਰਾਮਦਗੀ ਹੋਈ ਆ ਔਰ ਜਿਹੜੀ ਇਹਨਾਂ ਦੇ ਸਬੰਧ ਸੀ ਉਹ pakistan ਤੋਂ ਮੰਗਵਾਉਂਦੇ ਸੀਗੇ ਡਰੋਨ ਰਾਹੀਂ। ਤੋਂ ਇਹਨਾਂ ਦੇ ਹੋਰ ਵੀ ਜਿਹੜੀ ਆ ਪੜਤਾਲ ਕਰ ਰਹੇ ਆ ਕਿ ਕਿਵੇਂ ਕਿਵੇਂ ਇਹਨਾਂ ਦਾ ਮਾਲ, ਇਹਨਾਂ ਨੇ ਹੋਰ ਕੋਈ ਕੰਸਾਈਨਮੈਂਟਾਂ ਵੀ ਲਈਆਂ ਨੇ। ਉਹ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਆ ਮਜ਼ੀਦ ਪੁੱਛਗਿੱਛ ਇਹਨਾਂ ਕੋਲੋਂ ਹੋਰ ਕਰਾਂਗੇ।
ਸਰ, ਇਹਨਾਂ ਦੇ ਕੋਈ ਪਿਛਲੇ ਕਰਾਰ ਤੇ ਆਪਣਾ ਰਿਕਾਰਡ ਕੀ ਹੈ?
ਕੋਈ ਪਰਚੇ ਇਹਨਾਂ ਦੇ, ਕੋਈ ਕੁਛ?
ਪਿਛਲੇ ਇਹਨਾਂ ਦਾ ਖੁਦ ਤੇ ਤੇ ਇਹਨਾਂ ਦੇ ਪਰਚਾ ਨਹੀਂ ਹੈਗਾ, ਲੇਕਿਨ ਇਹਨਾਂ ਦਾ ਯਾਰ ਦੋਸਤ ਅੰਦਰ ਨੇ ਇੱਕ ਦੋ, ਜਿਨ੍ਹਾਂ ਨੇ ਇਹਨਾਂ- ਇਹਨਾਂ ਦੇ ਸੰਪਰਕ 'ਚ ਸੀਗੇ ਵੀ ਤੁਸੀਂ ਇਹਨਾਂ ਨੂੰ ਸਮਾਨ ਮੰਗਵਾ ਲਿਓ, ਉਹਨਾਂ ਦੇ ਸੰਪਰਕ 'ਚੋਂ ਹੀ ਇਹਨਾਂ ਨੇ ਮੰਗਵਾਇਆ।
ਤੇ ਸਰ, ਕਿੰਨੀ ਦੇਰ ਹੋ ਗਈ ਇਹਨਾਂ ਨੂੰ ਕੰਮ ਕਰਦੇ ਜਿਹੜੇ ਬੜੇ?
ਇਹ ਕਾਫੀ ਦੇਰ ਦੇ ਲੱਗੇ ਆ। ਇਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਜ਼ਰੂਰ ਕਰਕੇ ਤੁਹਾਨੂੰ ਜਲਦੀ ਇਹਦਾ ਖੁਲਾਸਾ ਕਰਾਂਗੇ।
ਕੀ ਕਾਰਵਾਈ ਕੀਤੀ ਗਈ ਹੈ?
ਇਹਨਾਂ ਦੇ ਐਨਡੀਪੀਐਸ ਦਾ ਮੁਕੱਦਮਾ ਦਰਜ ਕਰਤਾ ਦੋਨਾਂ ਦੇ।